ਇਹਨਾਂ ਨੇ ਜ਼ਮੀਨ ਗਹਿਣੇ ਰੱਖ ਕੇ ਪੈਸੇ ਦਿੱਤੇ ਸੀ ਏਜੰਟ ਨੂੰ, ਤਾਂ ਇਹ ਕਹਿੰਦੇ ਨੇ ਜੇ ਭਾਨਾ ਸਿੱਧੂ ਸਾਡੇ ਪੈਸੇ ਨਾ ਦਵਾਉਂਦਾ ਤਾਂ ਹੋ ਸਕਦਾ ਅਸੀਂ ਆਪਦੀ ਜ਼ਮੀਨ ਗਹਿਣੇ ਪਈ ਨਾ ਛਡਾਉਂਦੇ।
ਜਿੰਨਾ ਉਹ ਪੁਲਿਸ ਤੋਂ ਨਹੀਂ ਡਰ ਰਹੇ ਸੀ, ਸਰਕਾਰ ਤੋਂ ਨਹੀਂ ਡਰ ਰਹੇ ਸੀ, ਕੇਸ ਪੈਣ ਤੋਂ ਨਹੀਂ ਸੀ ਡਰ ਰਹੇ, ਉਹ ਭਾਨੇ ਵੀਰੇ ਦੇ ਨਾਮ ਤੋਂ ਇੰਨਾ ਜ਼ਿਆਦਾ ਡਰ ਗਏ ਸੀਗੇ ਕਿ ਮਤਲਬ ਉਹਨਾਂ ਨੇ ਜ਼ਿਆਦਾ ਟਾਈਮ ਨਹੀਂ ਲਗਾਉਂਦੇ ਹੋਏ ਨਾ ਚੈੱਕ ਬਣਾਉਣੇ ਸ਼ੁਰੂ ਕਰਤੇ, ਜੋ ਕਿ ਪਹਿਲਾਂ ਬਿਲਕੁਲ ਅਗੇਂਸਟ ਸੀ ਵੀ ਨੱਬੇ ਹਜ਼ਾਰ ਤੋਂ ਉੱਪਰ ਅਸੀਂ ਨਹੀਂ ਦੇ ਸਕਦੇ, ਲੈਣਾ ਲਓ, ਨਹੀਂ ਲੈਣਾ ਚਲੇ ਜਾਓ। ਭਾਨਾ ਵੀਰਾ, ਭਾਨਾ ਸਿੱਧੂ ਇੰਨਾ ਵੱਡਾ ਨਾਮ ਬਣ ਗਿਆ ਕਿ ਇੱਕ ਹੋਪ ਆ ਜਾਂਦੀ ਹੈ ਮਨ 'ਚ ਕਿ ਨਾ ਕਿ ਜੇ ਕੁਝ ਨਹੀਂ ਹੋ ਰਿਹਾ ਸ਼ਾਇਦ ਉੱਥੇ ਜਾਂਦੇ ਹਾਂ ਕੁਝ ਹੋ ਜਾਏਗਾ, ਹੈ ਨਾ। ਔਰ ਉਹਨਾਂ ਦੇ ਬ੍ਰਦਰ ਅਮਨ ਵੀਰਾ ਵੀ, ਮਤਲਬ ਉਹਨਾਂ ਦਾ ਬਹੁਤ ਸਪੋਰਟ ਰਿਹਾ, ਮਤਲਬ ਉਹਨਾਂ ਨੇ ਨਾਲ ਕਿਹਾ ਭੈਣੇ ਤੈਨੂੰ ਕੋਈ ਦਿੱਕਤ ਨਹੀਂ ਆਏਗੀ, ਅਸੀਂ ਹੈਗੇ ਹਾਂ ਤੇਰੇ ਨਾਲ, ਹੈ ਨਾ। ਮਤਲਬ ਉਹਨਾਂ ਨੇ ਇੱਕ ਇੱਕ ਹੋਪ ਦਿੱਤੀ, ਜਿਹੜੇ ਹੋਪ ਕਰਕੇ ਅੱਜ ਕੱਲ੍ਹ ਸਾਡੇ ਸਾਰੇ ਪੈਸੇ ਆ ਚੁੱਕੇ ਔਰ ਅੱਜ ਅਸੀਂ ਸੋਚਿਆ ਸੀਗਾ ਵੀ ਪਿੰਡ ਜਾ ਕੇ ਅਸੀਂ ਆਪਣੀ ਜ਼ਮੀਨ ਛੁਡਾ ਲਈਏ। ਇੱਕ ਉਹਨਾਂ ਕਰਕੇ ਪੋਸੀਬਲ ਹੈ ਮੈਨੂੰ ਲੱਗਦਾ ਸ਼ਾਇਦ ਅਗਰ ਉਹ ਨਹੀਂ ਹੁੰਦੇ, ਮੈਂ ਰਿਐਲਿਟੀ ਦੱਸ ਰਹੀ ਹਾਂ, ਮੈਂ ਇਹ ਕੈਮਰੇ ਲਈ ਨਹੀਂ ਦੱਸ ਰਹੀ, ਕਿਸੇ ਚੀਜ਼ ਲਈ ਨਹੀਂ ਦੱਸ ਰਹੀ, ਮੈਂ ਇਹ ਰਿਐਲਿਟੀ ਹੈ ਕਿ ਸ਼ਾਇਦ ਇਹ ਪੈਸੇ ਕਦੇ ਵਾਪਸ ਨਹੀਂ ਆਉਂਦੇ। ਮੈਂ ਸ਼ੋਰ ਸ਼ੋਰ ਹਾਂ ਔਰ ਬਹੁਤ ਲੋਕਾਂ ਦੇ ਪੈਸੇ ਡੁੱਬ ਗਏ ਹੈ ਔਰ ਡੁੱਬ ਰਹੇ ਹੈ।
ਤੁਸੀਂ ਪਹਿਲਾਂ ਏਜੰਟਾਂ ਦੇ ਤੱਕੇ ਪਹਿਲਾਂ ਚੜੇ, ਫਿਰ ਭਾਨੇ ਕੋਲੇ ਗਏ, ਤੇ ਹੁਣ ਉਸ ਬੰਦੇ ਤੇ ਇਲਜ਼ਾਮ ਲੱਗ ਰਹੇ ਨੇ ਦਸ ਹਜ਼ਾਰ ਕਿ ਉਹ ਪਰਚਾ ਪਤਾ, ਉਹ ਪੁਲਿਸ ਹਿਰਾਸਤ 'ਚ।
ਜਿਹੜਾ ਬੰਦਾ ਇੰਨੇ ਲੋਕਾਂ ਦੇ ਪੈਸੇ ਛਡਵਾ ਸਕਦਾ ਉਹਨੂੰ ਘੱਟ ਹੈ। ਜੇ ਸਾਡੇ ਤੋਂ ਵੀ ਪੰਜ ਦਸ ਹਜ਼ਾਰ ਰੁਪਈਆ ਮੰਗਦਾ ਤਾਂ ਅੱਜ ਨੂੰ ਉਹ ਕਰੋੜਾਂ ਰੁਪਏ ਇਕੱਠਾ ਕਰ ਲੈਂਦਾ ਘਰੀ ਬਾਈ, ਪਰ ਉਹ ਨਹੀਂ, ਐਵੇਂ ਦਾ ਬੰਦਾ ਕਦੇ ਵੀ ਨਹੀਂ ਕਰ ਸਕਦਾ ਬਾਈ।
ਜਦੋਂ ਤੁਸੀਂ ਪਹਿਲਾਂ ਏਜੰਟ ਕੋਲੇ ਜਾਂਦੇ ਸੀ, ਭਾਨੇ ਕੋਲੇ ਜਾਣ ਤੋਂ ਪਹਿਲਾਂ, ਤਾਂ ਕੀ ਐਟੀਟਿਊਡ ਸੀ ਉਹਨਾਂ ਦਾ ਤੁਹਾਡੇ ਪ੍ਰਤੀ?
ਬਾਈ ਉਹਨਾਂ ਦਾ ਐਟੀਟਿਊਡ ਬਹੁਤ ਗੰਦਾ ਸੀਗਾ। ਉਹ ਚਾਹੁੰਦੇ ਸੀਗੇ ਵੀ ਇਹ ਸਾਡੇ ਕੋਲੇ ਆ ਤਾਂ ਗਏ, ਪਰ ਇਹਨਾਂ ਨੂੰ ਅਸੀਂ ਕੁਝ ਕਹੀਏ ਵੀ ਨਾ ਤੇ ਇਹ ਸਮਝ ਵੀ ਸਾਰਾ ਕੁਝ ਜਾਣ ਵੀ ਤੁਹਾਡੇ ਪੈਸੇ ਨਹੀਂ ਮਿਲਦੇ। ਬਾਈ ਜੀ ਅਸੀਂ ਨਾ ਉੱਥੇ ਜਾ ਜਾ ਕੇ ਖੁਦ ਅਸੀਂ ਰੋਏ ਵੀ ਆ ਉੱਥੇ ਜਾ ਜਾ, ਅਸੀਂ ਉਦੋਂ ਤੱਕ ਰੋਂਦੇ ਰਹੇ ਹਾਂ ਜਦੋਂ ਤੱਕ ਅਸੀਂ ਬਾਈ ਕੋਲੇ ਨਹੀਂ ਗਏ।
ਭਾਨੇ ਕੋਲੇ ਜਾਣ ਤੋਂ ਪਹਿਲਾਂ ਤੁਸੀਂ ਇਹ ਜਿਹੜੇ ਤੁਹਾਡੇ ਏਜੰਟ ਪੈਸੇ ਨਹੀਂ ਸੀ ਵਾਪਸ ਕਰ ਰਿਹਾ, ਤਾਂ ਤੁਸੀਂ ਉਹਨੂੰ ਕਿਹਾ ਕਿ ਅਸੀਂ ਤੁਹਾਡੀ ਪੁਲਿਸ ਕੰਪਲੇਂਟ ਕਰਾਂਗੇ ਜਾਂ ਕੋਈ ਹੋਰ ਕਿਸੇ ਕਾਨੂੰਨੀ ਤਰੀਕੇ?
ਉਹ ਡਰਦੀ ਨਹੀਂ ਹੈਗੀ ਕਿਸੇ ਤੋਂ, ਨਾ ਉਹਨਾਂ ਨੂੰ ਸਰਕਾਰਾਂ ਦਾ ਡਰ ਹੈ, ਨਾ ਉਹਨਾਂ ਨੂੰ ਪੁਲਿਸ ਵਾਲਿਆਂ ਦਾ ਡਰ ਹੈ, ਨਾ ਉਹਨਾਂ ਨੂੰ ਕਾਸੇ ਦਾ ਨਹੀਂ ਡਰ। ਉਹ ਤਾਂ ਖੁਦ ਕਹਿੰਦੇ ਨੇ ਵੀ ਕਰ ਦਿਓ ਕੇਸ, ਦਾ ਕੀ ਹੋ ਜਾਊਗਾ ਕਰ ਦਿਓ, ਕਿਉਂਕਿ
ਨਹੀਂ, ਅੱਛਾ, ਏਜੰਟ ਇਹ ਕਹਿੰਦੇ ਨੇ ਵੀ ਪੁਲਿਸ ਕੇਸ ਕਰਾ ਦਿਓ ਸਾਡੇ ਤੇ,
ਬਾਈ ਜੀ ਉਹਨਾਂ ਨੂੰ ਫਰਕ ਹੀ ਨਹੀਂ ਪੈਂਦਾ ਕੋਈ।
ਤੁਹਾਨੂੰ ਕਿਹਾ ਇਹ ਗੱਲ?
ਹਾਂਜੀ ਬਾਈ, ਉਹਨਾਂ ਨੇ ਤਾਂ ਬਥੇਰਾ ਕਿਹਾ ਵੀ ਤੁਸੀਂ ਜਿਵੇਂ ਕਰਨਾ।
ਫਿਰ ਜਦੋਂ ਤੁਸੀਂ ਭਾਨੇ ਕੋਲੇ ਗਏ, ਫਿਰ ਉਸ ਤੋਂ ਬਾਅਦ ਕਦੋਂ, ਕਿੰਨੇ ਕੁ ਟਾਈਮ 'ਚ ਮਸਲਾ ਹੱਲ ਹੋ ਗਿਆ?
ਬਾਈ ਜਦੋਂ ਅਸੀਂ ਭਾਨੇ ਬਾਈ ਕੋਲੇ ਗਏ ਆ, ਉਦੋਂ ਬਾਅਦ ਸਾਡੇ ਦਸ ਦਿਨਾਂ 'ਚ ਹੀ ਪੈਸੇ ਆਉਣ ਲੱਗ ਗਏ ਸੀ।
ਦਸ ਦਿਨਾਂ ਤੋਂ ਬਾਅਦ ਹੌਲੀ ਹੌਲੀ ਕਰਕੇ ਉਹਨਾਂ ਨੇ ਪੈਸੇ ਪਾਉਣੇ।
ਹੌਲੀ ਹੌਲੀ ਕਰਕੇ ਬਾਈ ਉਹਨਾਂ ਨੇ ਕਦੀ ਪੰਜਾਹ ਪਾਤਾ, ਕਦੀ ਤੀਹ ਪਾਤਾ, ਕਦੀ ਲੱਖ ਪਾਤਾ, ਐਵੇਂ ਕਰਕੇ ਸਾਡੇ ਪੈਸੇ ਮੁੜੇ ਨੇ।
ਬਾਈ ਜੇਲ੍ਹ 'ਚ ਵੀਹ ਤਰੀਕ ਨੂੰ ਗਏ ਨੇ, ਸਾਡੇ ਕੱਲ੍ਹ ਪੈਸੇ ਆਏ ਨੇ। ਬਾਈ ਨਾਲ ਜੇਲ੍ਹ 'ਚ ਵਗ ਗਿਆ ਸੀ, ਪਰ ਸਾਡੇ ਜਿਹੜੇ ਪੈਸੇ ਰਹਿ ਗਏ ਸੀਗੇ ਉਹ ਕੱਲ੍ਹ ਆਏ ਨੇ। ਇਹ ਬਾਈ ਕਰਕੇ ਹੀ ਹੋ ਸਕਦਾ। ਮੈਂ ਲੋਕਾਂ ਨੂੰ ਵੀ ਕਹਿਣਾ ਚਾਹੁੰਦਾ ਵੀ ਬਾਈ ਦਾ ਜਿੰਨਾ ਹੋ ਸਕੇ ਸਾਥ ਦਿਓ। ਪੰਜਾਬ ਦੇ ਹੱਕ 'ਚ ਸਿਰਫ ਦੋ ਤਿੰਨ ਬੰਦੇ ਨੇ ਜਿਹੜੇ ਖੜ੍ਹਦੇ ਨੇ ਅਤੇ ਇਹ ਇੱਦਾਂ ਹੀ ਖੜ੍ਹਦੇ ਰਹਿਣ। ਸਾਨੂੰ ਵੀ ਚਾਹੀਦਾ ਕਿ ਉਹਨਾਂ ਦਾ ਸਾਥ ਦਈਏ, ਸਾਡਾ ਸਾਥ ਬਣਦਾ। ਜੇ ਅਸੀਂ ਸਾਥ ਨਾ ਦੇਵਾਂਗੇ ਤਾਂ ਸਾਡੇ ਲਈ ਸਾਡੇ ਹੱਕ 'ਚ ਕੋਈ ਨਹੀਂ ਖੜੂਗਾ ਬਾਈ।
ਤਾਂ ਘੱਟੋ ਘੱਟ ਇੰਨਾ ਕੁ ਤਾਂ ਯੋਗਦਾਨ ਉਸ ਬੰਦੇ ਦਾ ਹੈਗਾ ਜਿਹੜਾ ਨਾਲ ਖੜਿਆ। ਤੇ ਬਿਲਕੁਲ ਉਦਾਹਰਨਾਂ ਨੇ ਤੁਹਾਡੇ ਸਾਹਮਣੇ, ਅਸੀਂ ਹੋਰ ਵੀ ਲੋਕ ਅੱਗੇ ਸਾਹਮਣੇ ਲੈ ਕੇ ਆਵਾਂਗੇ ਜਿਨ੍ਹਾਂ ਦੀ ਉਸ ਬੰਦੇ ਨੇ ਮਦਦ ਕੀਤੀ ਆ, ਜਿਨ੍ਹਾਂ ਦੇ ਨਾਲ ਉਹ ਖੜੇ ਆ। ਤਾਂ ਜਿਹੜੇ ਉੱਤੇ ਇਲਜ਼ਾਮ ਲੱਗ ਰਹੇ ਨੇ ਦਸ ਹਜ਼ਾਰ ਦੇ, ਤਾਂ ਜਿਹੜਾ ਲੱਖਾਂ ਰੁਪਏ ਦੇ ਕੰਮ ਕਰਵਾ ਸਕਦਾ, ਕਰੋੜਾਂ ਦੇ ਕੰਮ ਕਢਵਾ ਸਕਦਾ, ਤਾਂ ਸਮਝੋਂ ਬਾਹਰ ਦੀ ਗੱਲ ਆ ਕਿ ਉਹ ਦਸ ਹਜ਼ਾਰ ਕਿਸੇ ਦੇ ਏਜੰਟ ਤੋਂ ਕਿਵੇਂ ਮੰਗ ਸਕਦਾ। ਜੇ ਕਿਸੇ ਨੂੰ ਲੱਗਦਾ ਕਿ ਇਹ ਐਵੇਂ ਗੱਲਬਾਤ ਹੋ ਰਹੀ ਹੈ, ਗੱਲਬਾਤ ਐਵੇਂ ਨਹੀਂ ਹੋ ਰਹੀ। ਸਾਡੀ ਫੇਸਬੁੱਕ ਤੋਂ ਸਾਡਾ ਨੰਬਰ ਲੈ ਕੇ ਸਾਨੂੰ ਮੈਸੇਜ ਕਰਕੇ ਇਹਨਾਂ ਦਾ ਨੰਬਰ ਲੈ ਸਕਦਾ। ਤਾਂ ਇਹ ਸਾਰੇ ਸਬੂਤ ਵੀ ਦਿਖਾਉਣ ਨੂੰ ਤਿਆਰ ਨੇ ਕਿ ਕਿਵੇਂ ਕਿਵੇਂ ਏਜੰਟਸ ਨੂੰ ਪੈਸੇ ਗਏ ਆ ਤੇ ਕਿਸ ਤਰ੍ਹਾਂ ਭਾਨੇ ਦੇ ਕਹਿਣ ਤੋਂ ਬਾਅਦ ਇਹਨਾਂ ਦੇ ਪੈਸੇ ਵਾਪਸ ਆਏ ਨੇ। ਤੁਸੀਂ ਜੁੜੇ ਹੋ ਅੱਖਰ ਦੇ ਨਾਲ ਤੇ ਮੈਂ ਹਾਂ ਗਗਨਦੀਪ ਰਟੌਲ। ਭਾਨਾ ਸਿੱਧੂ ਪੰਜਾਬ ਦਾ ਉਹ ਨੌਜਵਾਨ ਜਿਹੜਾ ਕਦੇ ਟੋਲਾਂ ਦੀ ਲੜਾਈ ਲੜਦਾ ਤੇ ਕਦੇ ਉਹਨਾਂ ਏਜੰਟਾਂ ਦੇ ਖਿਲਾਫ ਲੜਾਈ ਲੜਦਾ ਜਿਹੜੇ ਪੰਜਾਬ ਦੇ ਨੌਜਵਾਨ ਮੁੰਡੇ ਕੁੜੀਆਂ ਨੂੰ ਝਾਂਸੇ ਦੇ ਵਿੱਚ ਲੈ ਕੇ ਬਾਹਰ ਭੇਜਣ ਦੇ ਨਾਂ ਤੇ ਠੱਗੀ ਮਾਰਦੇ ਆ, ਤੇ ਉਹਨਾਂ ਨੌਜਵਾਨਾਂ ਦੇ ਨਾਲ ਵੀ ਖੜਦਾ, ਉਹਨਾਂ ਮੁੰਡੇ ਕੁੜੀਆਂ ਦੇ, ਤੇ ਬਹੁਤਿਆਂ ਦੇ ਮਸਲੇ ਵੀ ਉਹਨਾਂ ਨੇ ਹੱਲ ਕੀਤੇ। ਜਦੋਂ ਪ੍ਰਸ਼ਾਸਨ ਤੇ ਸਰਕਾਰ ਹੱਥ ਖੜੇ ਕਰ ਜਾਂਦੀਆਂ ਨੇ, ਉਹਨਾਂ ਦੀਆਂ ਸ਼ਿਕਾਇਤਾਂ ਦਾ ਕੋਈ ਹੱਲ ਨਹੀਂ ਹੁੰਦਾ ਸਰਕਾਰ ਜਾਂ ਪ੍ਰਸ਼ਾਸਨ ਤੋਂ, ਤਾਂ ਫਿਰ ਇਹ ਮੁੰਡੇ ਕੁੜੀਆਂ, ਇਹ ਨੌਜਵਾਨ ਭਾਨੇ ਸਿੱਧੂ ਕੋਲ ਜਾਂਦੇ ਨੇ ਕਿ ਸਾਡੇ ਮਸਲੇ ਦਾ ਹੱਲ ਕਰਾਓ, ਤੇ ਮਸਲੇ ਹੱਲ ਹੁੰਦੇ ਵੀ ਨੇ। ਤਾਂ ਬੀਤੇ ਦਿਨੀ ਭਾਨੇ ਸਿੱਧੂ ਤੇ ਇੱਕ ਪਰਚਾ ਦਰਜ ਹੋਇਆ ਕਿ ਭਾਨੇ ਸਿੱਧੂ ਨੇ ਕਿਸੇ ਏਜੰਟ ਤੋਂ ਦਸ ਹਜ਼ਾਰ ਦੀ ਫਿਰੌਤੀ ਮੰਗੀ ਆ। ਤਾਂ ਭਾਨੇ ਸਿੱਧੂ ਨੇ ਏਜੰਟ ਨੂੰ ਇਹ ਕਿਹਾ ਕਿ ਦਸ ਹਜ਼ਾਰ ਰੁਪਇਆ ਦਿਓ ਤਾਂ ਮੈਂ ਤੁਹਾਡੇ ਬਾਰ ਚੋਂ ਧਰਨਾ ਚੁਕਾਵਾਂਗਾ। ਤਾਂ ਇਹ ਇਲਜ਼ਾਮ ਭਾਨੇ ਸਿੱਧੂ ਤੇ ਲੱਗੇ ਨੇ, ਜਿਸ ਦੇ ਤਹਿਤ ਭਾਨੇ ਸਿੱਧੂ ਤੇ ਪਰਚਾ ਵੀ ਦਰਜ ਹੋਇਆ। ਪਰ ਹੁਣ ਉਸ ਤੋਂ ਬਾਅਦ ਪੰਜਾਬ ਦੀ ਬਹੁਤ ਪੰਜਾਬ ਦੇ ਬਹੁ ਗਿਣਤੀ ਲੋਕ, ਖਾਸ ਕਰ ਉਹ ਮੁੰਡੇ ਕੁੜੀਆਂ ਭਾਨੇ ਸਿੱਧੂ ਦੇ ਹੱਕ ਦੇ ਵਿੱਚ ਆਏ ਨੇ, ਜਿਹੜੇ ਕਹਿੰਦੇ ਨੇ ਕਿ ਅਸੀਂ ਗਵਾਹ, ਭਾਨੇ ਸਿੱਧੂ ਨੇ ਸਾਡੇ ਪੈਸੇ ਵਾਪਸ ਕਰਾਏ ਨੇ। ਤਾਂ ਅੱਜ ਮੇਰੇ ਨਾਲ ਨੇ ਸਿਮਰ ਨੇ, ਸਿਮਰ ਨਾਮ ਇਹਨਾਂ ਦਾ, ਜ਼ੀਰਕਪੁਰ ਤੋਂ ਨੇ। ਚੰਡੀਗੜ੍ਹ ਚੌਂਤੀ ਸੈਕਟਰ ਦੇ ਵਿੱਚ ਇੱਕ ਏਜੰਟ ਆ, ਬਹੁਤ ਵੱਡੀ ਫਰਮ ਆ ਉਹਨਾਂ ਦੀ, ਪੂਰੇ ਪੰਜਾਬ ਦੇ ਵਿੱਚ ਉਹਨਾਂ ਦੇ ਆਫਿਸ ਨੇ, ਬਹੁਤ ਵੱਡਾ ਨਾਮ ਆ ਉਹਨਾਂ ਦਾ। ਤਾਂ ਇਹਨਾਂ ਦੇ ਪੈਸੇ ਫਸ ਗਏ ਸੀ ਤਾਂ ਜਿਹੜੇ ਭਾਨੇ ਸਿੱਧੂ ਨੇ ਵਾਪਸ ਕਰਾਏ। ਇਸੇ ਕਰਕੇ ਅਸੀਂ ਇਹਨਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਇਹ ਉਸ ਚੀਜ਼ ਦੇ ਗਵਾਹ ਨੇ ਕਿ ਭਾਨਾ ਸਿੱਧੂ ਵਾਕਈ ਮਸਲੇ ਹੱਲ ਕਰਵਾਉਂਦਾ ਰਿਹਾ ਲੋਕਾਂ ਦੇ, ਜਾਂ ਭਾਨਾ ਸਿੱਧੂ ਏਜੰਟਾਂ ਤੋਂ ਧਮਕਾ ਕੇ ਪੈਸੇ ਮੰਗਦਾ। ਤਾਂ ਅਸੀਂ ਗੱਲਬਾਤ ਕਰਾਂਗੇ। ਸਿਮਰ, ਸਵਾਗਤ ਹੈ ਤੁਹਾਡਾ ਅੱਖਰ ਤੇ।
ਸਤਿ ਸ਼੍ਰੀ ਅਕਾਲ, ਮੇਰਾ ਨਾਮ ਸਿਮਰਨ ਜੁਨੇਜਾ ਹੈ, ਮੈਂ ਜ਼ੀਰਕਪੁਰ ਦੀ ਰਹਿਣ ਵਾਲੀ ਹਾਂ ਅਤੇ ਮੈਂ ਪੰਜਾਬੀ ਯੂਨੀਵਰਸਿਟੀ ਤੋਂ ਪਾਸ ਆਊਟ ਹਾਂ। ਬਹੁਤ ਟਾਈਮ ਮਤਲਬ ਮੇਰਾ ਬਾਹਰ ਜਾਣ ਦਾ ਕੋਈ ਮੋਟਿਵ ਨਹੀਂ ਸੀ ਲਾਈਫ ਦੇ ਵਿੱਚ, ਬਟ ਆਪਣੇ ਹਾਲਾਤਾਂ ਨੂੰ ਦੇਖ ਕੇ ਮੈਂ
ਅੱਛਾ, ਮੈਂ ਦੱਸਦਾ, ਮਤਲਬ ਮੈਂ ਕਹਿੰਦਾ ਵੀ ਤੁਸੀਂ ਇੱਥੇ ਪੜ੍ਹਾਈ ਕੀਤੀ ਪੰਜਾਬੀ ਯੂਨੀਵਰਸਿਟੀ ਤੋਂ, ਟਰਾਈ ਕੀਤਾ, ਇੱਥੇ ਕੁਝ ਬਣਿਆ ਨਹੀਂ, ਤੁਸੀਂ ਸੋਚਿਆ ਕਿ ਅਸੀਂ ਬਾਹਰ ਚੱਲ ਜਾਈਏ। ਤਾਂ ਫਿਰ ਬਾਹਰ ਦੀ ਜਿਹੜੀ ਕਹਾਣੀ ਸ਼ੁਰੂ ਹੁੰਦੀ ਆ, ਕਿੱਥੋਂ ਹੁੰਦੀ ਆ? ਤੁਹਾਡਾ ਉਹਨਾਂ ਨਾਲ ਵਾਹ ਕਿਵੇਂ ਪੈਂਦਾ ਜਿਹੜੇ ਏਜੰਟ ਤੋਂ ਤੁਹਾਡੇ ਪੈਸੇ ਭਾਨੇ ਨੇ ਕਢਵਾਏ ਨੇ?
ਅਸੀਂ ਬੇਸਿਕਲੀ ਸਾਨੂੰ ਨੌਲੇਜ ਨਹੀਂ ਸੀ ਬਾਹਰ ਜਾਣ ਦੀ, ਤਾਂ ਇਸ ਕਰਕੇ ਅਸੀਂ ਥਰਟੀ ਫੋਰ ਸੈਕਟਰ 'ਚ ਲੱਭ ਰਹੇ ਸੀਗੇ ਕੋਈ, ਮਤਲਬ ਇੱਕ ਮੇਨ ਹੱਬ ਹੈ ਆਫਿਸਿਸ ਦਾ, ਅਤੇ ਅਸੀਂ ਦੋ ਚਾਰ ਆਫਿਸਿਸ ਗਏ। ਉੱਥੇ ਸਾਨੂੰ ਇੱਕ ਐਸੀ ਕੁੜੀ ਮਿਲੀ ਮਤਲਬ ਜੋ ਰਿਲੇਟ ਕਰ ਪਾ ਰਹੀ ਸੀ ਜਿ- ਜਿਹਦੇ ਨਾਲ ਅਸੀਂ, ਹੈ ਨਾ, ਉਹ ਮੇਰੇ ਹਸਬੈਂਡ ਦੀ ਪਿੰਡ ਤੋਂ ਹੀ ਸੀਗੀ ਅਤੇ ਉਹਨਾਂ ਦਾ ਨਾ ਬੋਲਣ ਦਾ ਤਰੀਕਾ, ਉਹਨਾਂ ਦਾ ਟਰੀਟ ਕਰਨ ਦਾ ਤਰੀਕਾ ਬਹੁਤ ਇਨਫਲੂਐਂਸਿੰਗ ਸੀ। ਮਤਲਬ ਉਹ ਬਹੁਤ ਜਲਦੀ ਤੁਹਾਨੂੰ ਕੈਪਚਰ ਕਰਦੇ ਆ ਕਿ ਤੁਹਾਨੂੰ ਮੋਟੀਵੇਟ ਕਰ ਦਿੰਦੇ ਆ ਕਿ ਨਹੀਂ, ਤੁਹਾਡਾ ਇਹ ਕੰਮ ਹੋ ਜਾਏਗਾ। ਉਹ ਤੁਹਾਨੂੰ ਬਿਲੀਵ ਦਿਵਾਉਂਦੇ ਆ ਕਿ ਹੋ ਜਾਊਗਾ ਅਤੇ ਇੱਕ ਹੋਪ ਆ ਜਾਂਦੀ ਹੈ ਮਨ 'ਚ ਕਿ ਸ਼ਾਇਦ ਸਾਡਾ ਵੀ ਕੁਛ ਬਣ ਜੂਗਾ, ਅਸੀਂ ਫਾਈਨੈਂਸ਼ੀਅਲ ਸਿਕਿਉਰ ਹੁੰਦਾ, ਜੋ ਇੱਕ ਸੁਪਨਾ ਲੈ ਕੇ ਘਰੋਂ ਤੁਰੇ ਸੀ ਵੀ ਉਹ ਹੋ ਜੂਗਾ। ਅਤੇ ਉਹ ਕਰਕੇ ਪਹਿਲਾਂ ਉਹ ਥੋੜ੍ਹਾ ਜਿਹਾ ਅਮਾਊਂਟ ਕਹਿੰਦੇ ਤੁਹਾਨੂੰ ਦੇਣ ਲਈ, ਹੈ ਨਾ, ਜਿੱਦਾਂ ਕਿ ਬਾਹਰ ਬਹੁਤ ਜ਼ਿਆਦਾ ਪੈਸੇ ਨਹੀਂ, ਥੋੜ੍ਹੇ ਅਮਾਊਂਟ ਤੋਂ ਸ਼ੁਰੂ ਕਰਦੇ ਆ, ਤੁਹਾਨੂੰ ਲੱਗਦਾ ਵੀ ਚਲੋ ਇਹਦੇ 'ਚ ਸਾਡੀ ਜ਼ਮੀਨ ਨਹੀਂ ਵਿਕੇਗੀ ਅਤੇ ਸਾਡਾ ਬਾਹਰ ਜਾਣ ਦਾ ਵੀ ਹੋ ਹੋ ਜਾਏਗਾ, ਅਤੇ ਗਹਿਣੇ ਪਾ ਕੇ ਅਸੀਂ ਇਹ ਸਟੈਪ ਚੱਕਿਆ। ਜਦੋਂ ਅਸੀਂ ਉਹਨਾਂ ਕੋਲ ਗਏ, ਉਹਨਾਂ ਨੇ ਬਹੁਤ ਅੱਛੇ ਤਰੀਕੇ ਨਾਲ ਟਰੀਟ ਕੀਤਾ, ਹੈ ਨਾ, ਸਭ ਕੁਝ ਅੱਛਾ ਰਿਹਾ, ਬਟ ਥੋੜ੍ਹੇ ਥੋੜ੍ਹੇ ਅਮਾਊਂਟ ਅਸੀਂ ਉਹਨਾਂ ਨੂੰ ਦੇਣ ਲੱਗ ਗਏ। ਸਟਾਰਟਿੰਗ ਜਦੋਂ ਇੱਕ ਡੇਢ ਲੱਖ ਰੁਪਏ ਚਲਾ ਗਿਆ, ਉਸ ਤੋਂ ਬਾਅਦ ਉਹ ਲੋਕ ਬਦਲਣ ਲੱਗ ਗਏ, ਇੱਕ ਤੋਂ ਬਾਅਦ ਇੱਕ ਨਵੇਂ ਨਵੇਂ ਬੰਦੇ ਆਉਣ ਲੱਗ ਗਏ। ਔਰ ਜਦੋਂ ਸਾਡਾ ਸਾਰਾ ਅਮਾਊਂਟ ਚਲਾ ਗਿਆ, ਉਸ ਤੋਂ ਬਾਅਦ ਕੁੜੀਆਂ ਦੀ ਜਗ੍ਹਾ ਮੁੰਡੇ ਆਉਣ ਲੱਗ ਗਏ ਐਂਡ ਬਾਊਂਸਰਸ, ਇੱਕ ਤੋਂ ਇੱਕ ਬਾਊਂਸਰਸ, ਹੈ ਨਾ, ਕਿ ਤੁਹਾਨੂੰ ਪਤਾ ਲੱਗ ਜਾਂਦਾ ਉਦੋਂ ਕਿ ਸਾਡੀ ਫਾਈਲ ਹੁਣ ਰਿਫਿਊਜ਼ ਹੀ ਹੋਏਗੀ, ਮਤਲਬ ਹੁਣ ਨਹੀਂ ਲੱਗਣਾ ਸਾਡਾ ਵੀਜ਼ਾ। ਬਟ ਉਸ ਟਾਈਮ ਤੁਸੀਂ ਫਸ ਚੁੱਕੇ ਹੁੰਦੇ ਹੋ, ਨਾ ਤੁਹਾਡਾ ਪੈਸਾ ਵਾਪਿਸ ਆਉਂਦਾ ਹੈ, ਨਾ ਤੁਹਾਡੀ ਫਾਈਲ ਲੱਗਦੀ ਹੈ। ਬਟ ਅਸੀਂ ਉਹਨਾਂ ਨੂੰ ਬੋਲਦੇ ਹਾਂ ਕਿ ਸਾਡੇ ਜਾਂ ਤਾਂ ਅਮਾਊਂਟ ਵਾਪਿਸ ਕਰ ਦਿਓ, ਫਿਰ ਵੀ ਉਹ ਬੋਲਦੇ ਕਿ ਨਹੀਂ, ਅਸੀਂ ਫਾਈਲ ਲਗਾ ਦਿੰਦੇ ਹਾਂ, ਅਮਾਊਂਟ ਨਹੀਂ ਵਾਪਿਸ ਹੋਏਗਾ, ਫਾਈਲ ਲਗਾ ਦੇਣਾ, ਫਾਈਲ ਲੱਗ ਜਾਏਗੀ। ਚਲੋ ਤੁਹਾਡੀ ਫਾਈਲ ਲਗਾਉਂਦੇ ਆ। ਬਹੁਤ ਕਹਿਣ ਤੋਂ ਬਾਅਦ ਕਿ ਪਲੀਜ਼ ਮੈਨੂੰ ਰਿਫਿਊਜ਼ਲ ਨਹੀਂ ਚਾਹੀਦੀ ਹੈ ਅਤੇ ਲੱਗ ਸਕਦੀ ਹੈ ਤਾਂ ਲਗਾਓ, ਬਟ ਉਹ ਕਹਿੰਦੇ ਨਹੀਂ ਲੱਗੇਗੀ, ਤੁਹਾਨੂੰ ਪੂਰਾ ਅਪਰੂਵਲ ਦਿੰਦੇ ਆ ਲੱਗੇਗੀ। ਔਰ ਜਦੋਂ ਫਾਈਲ ਲਗਾ ਦਿੰਦੇ ਆ, ਤਿੰਨ ਦਿਨ ਬਾਅਦ ਮੈਨੂੰ ਪਤਾ ਲੱਗਦਾ ਕਿ ਰਿਫਿਊਜ਼ ਹੋ ਗਈ ਮੇਰੀ ਫਾਈਲ, ਹੈ ਨਾ। ਅਤੇ ਇੱਕ ਤਾਂ ਫਾਈਲ ਰਿਫਿਊਜ਼ਲ, ਦੂਜਾ ਇਹ ਕਿ ਅਸੀਂ ਆਪਣੀ ਜ਼ਮੀਨ ਗਹਿਣੇ ਪਾ ਕੇ, ਕਿਉਂਕਿ ਮੈਂ ਮਤਲਬ ਮੈਂ ਆਪਣੇ ਫਾਦਰ ਇਨ ਲਾਅ ਨੂੰ ਮਤਲਬ ਉਹ ਪ੍ਰੋਮਿਸ ਕੀਤਾ ਸੀਗਾ ਕਿ ਨਹੀਂ, ਅਸੀਂ ਪੈਸੇ ਵੇਸਟ ਨਹੀਂ ਕਰਾਂਗੇ, ਅਤੇ ਅਸੀਂ ਪੈਸੇ ਲਗਾ ਦਿੱਤੇ ਸਾਰੇ, ਗਹਿਣੇ ਵੀ ਪਾ ਦਿੱਤੀ ਜ਼ਮੀਨ, ਔਰ ਐਟ ਲਾਸਟ ਸਾਨੂੰ ਪਤਾ ਲੱਗਦਾ ਕਿ ਸਾਨੂੰ ਸਿਰਫ ਨੱਬੇ ਹਜ਼ਾਰ ਮਿਲਣਗੇ। ਉਹਨਾਂ ਨੇ ਅਸੀਂ ਤਿੰਨ ਲੱਖ ਦਸ ਹਜ਼ਾਰ ਦੇ ਚੁੱਕੇ ਸੀ ਉਹਨਾਂ ਨੂੰ, ਤੇ ਉਹਨਾਂ ਨੇ ਸਾਨੂੰ ਕਹਿ ਦਿੱਤਾ ਕਿ ਸਿਰਫ ਨੱਬੇ ਹਜ਼ਾਰ ਮਿਲਣਗੇ, ਬਾਕੀ ਦਾ ਅਮਾਊਂਟ ਵਾਪਿਸ ਨਹੀਂ ਹੋਏਗਾ।
ਪੈਸੇ ਪਹਿਲਾਂ ਕਿੰਨੇ ਜਮ੍ਹਾਂ ਕਰਵਾਏ ਸੀ?
ਤੇ ਔਰ ਜਦੋਂ ਵੀਜ਼ਾ ਲਗਾਉਣਾ ਸੀਗਾ, ਉਦੋਂ ਉਹਨਾਂ ਨੇ ਸਾਨੂੰ ਅਸ਼ੋਰਿਟੀ ਦਿੱਤੀ ਸੀ ਕਿ ਤੁਹਾਡੇ ਅਗਰ ਵੀਜ਼ਾ ਨਹੀਂ ਲੱਗਿਆ ਤੇ ਪੈਸੇ ਸਾਰੇ ਵਾਪਿਸ ਹੋ ਜਾਣਗੇ। ਔਰ ਜਦੋਂ ਵੀਜ਼ਾ ਲੱਗ ਰਿਫਿਊਜ਼ ਹੋ ਚੁੱਕਿਆ, ਉਸ ਤੋਂ ਬਾਅਦ ਉਹਨਾਂ ਨੇ ਸਾਨੂੰ ਕਿਹਾ ਵੀ ਪ੍ਰੂਫ ਕੀ ਹੈ ਤੁਹਾਡੇ ਕੋਲ? ਪਹਿਲਾਂ ਉਹ ਸਾਡੇ ਨਾਲ ਮਤਲਬ ਵੋਕਲੀ ਗੱਲ ਕਰ ਰਹੇ ਆ ਸਾਨੂੰ, ਹੈ ਨਾ? ਉਸ ਤੋਂ ਬਾਅਦ ਸਾਨੂੰ ਪਤਾ ਲੱਗਦਾ ਕਿ ਅਸੀਂ ਪਾਗਲ ਸੀ, ਅਸੀਂ ਉਹਨਾਂ ਦੀ ਗੱਲਾਂ 'ਤੇ ਯਕੀਨ ਕਰ ਲਿਆ, ਅਸੀਂ ਪ੍ਰੂਫ ਨਹੀਂ ਲਏ, ਜਦ ਕਿ ਉਹਨਾਂ ਨੇ ਸਾਡੇ ਤੋਂ ਹਰ ਜਗ੍ਹਾ ਸਾਈਨਸ ਕਰਾਏ। ਉਹਨਾਂ ਨੇ ਸਾਡੇ ਅੱਗੇ ਉਹ ਪੇਪਰਸ ਰੱਖ ਦਿੱਤੇ, ਆਹ ਦੇਖੋ ਤੁਸੀਂ ਸਾਈਨ ਕੀਤੇ ਆ। ਔਰ ਉਹ ਇੰਨੇ ਅਸ਼ੋਰਡ ਸੀਗੇ ਕਿ ਤੁਸੀਂ ਜਾਓਗੇ ਕਿੱਥੇ? ਜਦੋਂ ਅਸੀਂ ਉਹਨਾਂ ਨੂੰ ਕਿਹਾ ਨਾ ਵੀ ਸਾਨੂੰ ਪੈਸੇ ਚਾਹੀਦੇ, ਅਸੀਂ ਕਢਾਵਾਂਗੇ, ਤਾਂ ਉਹ ਇੰਨੇ ਅਸ਼ੋਰਡ ਸੀ ਕਿ ਪੈਸੇ ਕਿੱਥੋਂ ਕਢਾਓਗੇ। ਮਤਲਬ ਜਿੱਦਾਂ ਐਵੇਂ ਫੀਲ ਹੋ ਰਿਹਾ ਸੀ ਕਿ ਪੁਲਿਸ ਵਗੈਰਾ ਇਹ ਸਭ ਤੋਂ ਉਹਨਾਂ ਨੂੰ ਕੋਈ ਡਰ ਹੀ ਨਹੀਂ ਹੈ। ਮਤਲਬ ਉਹ ਇੰਨੇ ਅਸ਼ੋਰਡ ਸੀਗੇ ਕਿ ਵੀ ਸਾਨੂੰ ਤਾਂ ਨਾ ਮਤਲਬ ਕਿ ਕੁਛ ਨਹੀਂ, ਮਤਲਬ ਉਹਨਾਂ ਨੂੰ ਪਤਾ ਸੀਗਾ ਕਿ ਅਸੀਂ ਕੁਛ ਨਹੀਂ ਕਰ ਸਕਦੇ, ਜਿੱਦਾਂ ਉਹ ਮਤਲਬ ਬਿਲਕੁਲ ਪੱਕੇ ਸੀ। ਉਸ ਤੋਂ ਬਾਅਦ ਉਹਨਾਂ ਨੇ ਸਾਨੂੰ ਕਿਹਾ ਕਿ ਜੇ ਤੁਹਾਨੂੰ ਸ਼ੋਰ ਸ਼ਾਰਟ ਵੀਜ਼ਾ ਚਾਹੀਦਾ ਤੇ ਤੁਸੀਂ ਮਤਲਬ ਨਾ ਤੀਹ ਪੈਂਤੀ ਲੱਖ ਦਾ ਵੀਜ਼ਾ ਲਗਾ ਲਓ, ਸ਼ੋਰ ਸ਼ੋਰ ਸ਼ਾਰਟ ਹੈ, ਤੁਸੀਂ ਉੱਥੇ ਜਾ ਕੇ ਤੁਹਾਨੂੰ ਵਰਕ ਪਰਮਿਟ ਵੀਜ਼ਾ ਮਿਲੇਗਾ, ਤੁਸੀਂ ਸੈਟਲਡ ਹੋ ਜਾਓਗੇ, ਮਤਲਬ ਇੱਦਾਂ ਕਰਕੇ। ਬਟ ਸਾਨੂੰ ਪਤਾ ਸੀਗਾ ਵੀ ਸਾਡੇ ਨਾਲ ਨਹੀਂ ਹੋਣਾ। ਹੁਣ ਸਾਨੂੰ ਪਤਾ ਲੱਗ ਗਿਆ ਸੀਗਾ ਕਿ ਅਸੀਂ ਪੈਸੇ ਨਹੀਂ ਵੇਸਟ ਕਰ ਸਕਦੇ, ਕਿਉਂਕਿ ਅਸੀਂ ਇੰਨੇ ਅਮੀਰ ਹੁੰਦੇ ਸ਼ਾਇਦ ਅਸੀਂ ਬਾਹਰ ਜਾਂਦੇ ਹੀ ਨਾ, ਨਾ। ਤੇ ਉਸ ਟਾਈਮ ਅਸੀਂ ਸਟੈਪ ਬੈਕ ਕੀਤਾ ਜਦੋਂ ਉਹਨਾਂ ਨੂੰ ਪਤਾ ਲੱਗ ਗਿਆ ਵੀ ਇਹਨਾਂ ਨੇ ਨਹੀਂ ਲਗਾਉਣੀ ਫਾਈਲ। ਫਿਰ ਉਹਨਾਂ ਨੇ ਕਿਹਾ ਵੀ ਨਿਊਜ਼ੀਲੈਂਡ ਦਾ ਲਗਾ ਲਓ। ਮਤਲਬ ਉਹਨਾਂ ਨੂੰ ਇਹ ਸੀ ਵੀ ਕਿਸੇ ਕਰਕੇ ਸਾਡੇ ਤੋਂ ਜਾਣ ਨਾ, ਸਾਡੇ 'ਤੇ ਹੀ ਪੈਸੇ ਲਗਾਈ ਜਾਣ, ਹੋਰ ਪੈਸੇ ਲਗਾਈ ਜਾਣ, ਹੈ ਨਾ।
ਜੋ ਤੁਸੀਂ ਆਪਣੇ ਪੈਸੇ ਉਹਨਾਂ ਤੋਂ ਮੰਗ ਰਹੇ ਸੀ, ਪਹਿਲਾਂ ਵਾਲੀ ਰਿਫਿਊਜ਼ਲ ਦੇ ਵਿੱਚ ਖਰਾਬ ਹੋਏ, ਤੁਹਾਡੇ ਪੈਸੇ ਫਸੇ ਸੀ, ਉਹ ਵਾਪਸ ਨਹੀਂ ਸੀ ਦੇਣੇ ਚਾਹੁੰਦੇ, ਤੇ ਉਹਦੇ ਉਹ ਉਹਦੇ ਲਈ ਤੁਸੀਂ ਕਿੰਨੇ ਕੁ ਮਹੀਨੇ ਆਪ ਟਰਾਈ ਕਰਦੇ ਰਹੇ?
ਨਹੀਂ ਦੇਣੇ। ਅਗਸਤ 'ਚ ਮਤਲਬ ਇਹ ਸਮਝ ਲਓ ਅਸੀਂ ਮਾਰਚ ਤੋਂ ਸਟਾਰਟ ਕੀਤਾ, ਅਗਸਤ 'ਚ ਸਾਡੀ ਰਿਫਿਊਜ਼ਲ ਆਈ, ਅਗਸਤ ਤੋਂ ਬਾਅਦ ਸ- ਪੂਰਾ ਅਮਾਊਂਟ ਸਾਡਾ ਕੱਲ੍ਹ ਵਾਪਿਸ ਹੋਇਆ।
ਤਾਂ ਸਿਮਰ, ਜਦੋਂ ਤੁਸੀਂ ਖੁਦ ਏਜੰਟ ਕੋਲੇ ਵਾਰੀ-ਵਾਰੀ ਗੇੜੇ ਮਾਰਦੇ ਹੋ, ਤੁਹਾਡੇ ਪੈਸੇ ਨਹੀਂ ਮਿਲਦੇ, ਤਾਂ ਫਿਰ ਤੁਸੀਂ ਪਹਿਲੀ ਵਾਰ ਭਾਨੇ ਕੋਲੇ ਕਦੋਂ ਜਾਂਦੇ ਹੋ, ਭਾਨੇ ਸਿੱਧੂ ਕੋਲੇ?
ਮੈਂ ਭਾਨੇ ਸਿੱਧੂ ਵੀਰੇ ਕੋਲੇ ਨਵੰਬਰ 'ਚ ਗਈ ਸੀ ਫਰਸਟ ਟਾਈਮ, ਉਹ ਵੀ ਮਤਲਬ ਇਨਫਲੂਐਂਸਡ ਹੋ ਕੇ ਆਪਣੇ ਹਸਬੈਂਡ ਤੋਂ। ਤੇ ਜਦੋਂ ਮੈਂ ਉੱਥੇ ਗਈ, ਉਹਨਾਂ ਨੇ ਪੰਜ ਮਿੰਟ ਵੀ ਨਹੀਂ ਮੇਰੇ ਤੋਂ ਵੇਟ, ਮਤਲਬ ਮੈਨੂੰ ਵੇਟ ਨਹੀਂ ਕਰਾਇਆ। ਉਹਨਾਂ ਨੇ ਪਹਿਲਾਂ ਹੀ ਬੋਲਤਾ ਕਿ ਕੁੜੀਆਂ ਨਹੀਂ ਵੇਟ ਕਰਨਗੀਆਂ, ਉਹਨਾਂ ਨੂੰ ਫ੍ਰੀ ਕਰਨਾ। ਤੇ ਭਾਨੂੰ ਸਿ ਭਾਨੇ ਸਿੱਧੂ ਵੀਰੇ ਨੇ ਨਾਲ ਦੇ ਨਾਲ ਆਪਣੇ ਬ੍ਰਦਰ ਨੂੰ ਕਹਿ ਦਿੱਤਾ, ਅਮਨ ਵੀਰੇ ਨੂੰ, ਕਿ ਵੀ ਇਹਨਾਂ ਨੂੰ, ਉਹਨਾਂ ਨੂੰ ਕਾਲ ਕਰੋ ਔਰ ਬੋਲ ਦਿਓ ਕਿ ਬਈ ਪੈਸੇ ਵਾਪਿਸ ਕਰ ਦੇਣਾ ਔਰ ਇਹਨਾਂ ਨੂੰ ਰਿਲੀਜ਼ ਕਰੋ ਇੱਥੋਂ। ਉਹਨਾਂ ਨੇ ਕਿਹਾ ਵੀ ਹੁਣੀ ਚੱਲ ਜਾਓ ਤੁਸੀਂ ਉਹਨਾਂ ਕੋਲ, ਮੈਂ ਉਹਨਾਂ ਨੂੰ ਕਾਲ ਕਰ ਦਿੱਤਾ ਹੈ ਵੀ ਪੈਸੇ ਤੁਹਾਡੇ ਅੱਜ ਦੇ ਅੱਜ ਹੀ ਮੁੜ ਜਾਣਗੇ। ਫਿਰ ਵੀ ਏਜੰਟਸ ਇੰਨੇ ਜ਼ਿਆਦਾ ਕਰੂਲ ਸੀ ਕਿ ਉਹਨਾਂ ਨੇ ਇੱਕ ਦਿਨ ਸਾਨੂੰ ਮਤਲਬ ਫੇਰ ਗੇੜੇ ਦਵਾਏ। ਫਿਰ ਉਹਨਾਂ ਨੇ ਮੈਨੂੰ ਕਾਲ ਕੀਤਾ, ਕਿਹਾ ਕਿ ਮੈਂ ਉਹਨਾਂ ਨੂੰ ਕਾਲ ਕਰਦਾ, ਉਹ ਵੇਟ ਨਹੀਂ ਕਰਾ ਸਕਦੇ ਤੁਹਾਨੂੰ ਨਾ। ਮਤਲਬ ਉਹ ਇੰਨਾ ਡਰ ਗਏ ਸੀ ਨਾ ਭਾਨੇ ਵੀਰੇ ਦੇ ਨਾਮ ਤੋਂ ਇੰਨਾ ਜ਼ਿਆਦਾ, ਮਤਲਬ ਉਹਨਾਂ ਦੀ ਸ਼ਕਲ ਹੀ ਮਤਲਬ ਚੇਂਜ ਹੋ ਗਈ ਸੀ। ਔਰ ਉਹ ਬਾਰ-ਬਾਰ ਕੋਸ਼ਿਸ਼ ਕਰ ਰਹੇ ਸੀ ਕਿ ਉਹ ਸਾਨੂੰ ਪ੍ਰਵੋਕ ਕਰ ਰਹੇ ਸੀ ਕਿ ਅਸੀਂ ਕੁਛ ਇੱਦਾਂ ਦਾ ਬੋਲ ਦਈਏ ਕਿ ਉਹ ਕਹਿ ਦੇਣ ਵੀ ਇਹ ਤਾਂ ਸਾਨੂੰ ਧਮਕਾ ਰਹੇ ਨੇ।
ਹੈ ਨਾ। ਮਤਲਬ ਉਹ ਬਿਲਕੁਲ ਬਹੁਤ ਡਰ ਗਏ ਸੀ, ਜਿੰਨਾ ਉਹ ਪੁਲਿਸ ਤੋਂ ਨਹੀਂ ਡਰ ਰਹੇ ਸੀ, ਸਰਕਾਰ ਤੋਂ ਨਹੀਂ ਡਰ ਰਹੇ ਸੀ, ਕੇਸ ਪੈਣ ਤੋਂ ਨਹੀਂ ਸੀ ਡਰ ਰਹੇ, ਉਹ ਭਾਨੇ ਵੀਰੇ ਦੇ ਨਾਮ ਤੋਂ ਇੰਨਾ ਜ਼ਿਆਦਾ ਡਰ ਗਏ ਸੀਗੇ ਕਿ ਮਤਲਬ ਉਹਨਾਂ ਨੇ ਜ਼ਿਆਦਾ ਟਾਈਮ ਨਹੀਂ ਲਗਾਉਂਦੇ ਹੋਏ ਨਾ ਚੈੱਕ ਬਣਾਉਣੇ ਸ਼ੁਰੂ ਕਰਤੇ, ਜੋ ਕਿ ਪਹਿਲਾਂ ਬਿਲਕੁਲ ਅਗੇਂਸਟ ਸੀ ਵੀ ਨੱਬੇ ਹਜ਼ਾਰ ਤੋਂ ਉੱਪਰ ਅਸੀਂ ਨਹੀਂ ਦੇ ਸਕਦੇ, ਲੈਣਾ ਲਓ, ਨਹੀਂ ਲੈਣਾ ਚਲੇ ਜਾਓ। ਅਸੀਂ ਬਹੁਤ ਰਿਕੁਐਸਟ ਕੀਤੀ ਆ, ਨਹੀਂ ਕੀਤਾ ਉਹਨਾਂ ਨੇ। ਬਟ ਮੈਂ ਰੀਅਲੀ ਥੈਂਕਫੁਲ ਹਾਂ ਕਿ ਮੈਂ ਵੀ ਨਹੀਂ ਸੀ ਜਾਣਦੀ, ਬਟ ਬਹੁਤ ਲੋਕ ਸ਼ਾਇਦ ਅਵੇਅਰ ਨਹੀਂ ਹੋਣਗੇ, ਹੈ ਨਾ, ਕਿ ਇੱਕ ਐਸਾ ਇਨਸਾਨ ਆਪਣੇ ਪੰਜਾਬ ਲਈ ਇੰਨਾ ਕੁਝ ਕਰ ਰਿਹਾ ਹੈ ਕਿ ਮਤਲਬ ਇੱਕ ਭਾਨਾ ਵੀਰਾ, ਭਾਨਾ ਸਿੱਧੂ ਇੰਨਾ ਵੱਡਾ ਨਾਮ ਬਣ ਗਿਆ ਕਿ ਇੱਕ ਹੋਪ ਆ ਜਾਂਦੀ ਹੈ ਮਨ 'ਚ ਕਿ ਨਾ ਕਿ ਜੇ ਕੁਝ ਨਹੀਂ ਹੋ ਰਿਹਾ, ਸ਼ਾਇਦ ਉੱਥੇ ਜਾਂਦੇ ਹਾਂ, ਕੁਝ ਹੋ ਜਾਏਗਾ, ਹੈ ਨਾ। ਔਰ ਉਹਨਾਂ ਦੇ ਬ੍ਰਦਰ ਅਮਨ ਵੀਰਾ ਵੀ, ਮਤਲਬ ਉਹਨਾਂ ਦਾ ਬਹੁਤ ਸਪੋਰਟ ਰਿਹਾ। ਮਤਲਬ ਉਹਨਾਂ ਨੇ ਨਾਲ ਕਿਹਾ, ਭੈਣੇ ਤੈਨੂੰ ਕੋਈ ਦਿੱਕਤ ਨਹੀਂ ਆਏਗੀ, ਅਸੀਂ ਹੈਗੇ ਹਾਂ ਤੇਰੇ ਨਾਲ, ਹੈ ਨਾ। ਮਤਲਬ ਉਹਨਾਂ ਨੇ ਇੱਕ ਇੱਕ ਹੋਪ ਦਿੱਤੀ, ਜਿਹੜੇ ਹੋਪ ਕਰਕੇ ਅੱਜ ਕੱਲ੍ਹ ਸਾਡੇ ਸਾਰੇ ਪੈਸੇ ਆ ਚੁੱਕੇ ਆ ਔਰ ਅੱਜ ਅਸੀਂ ਸੋਚਿਆ ਸੀਗਾ ਵੀ ਪਿੰਡ ਜਾ ਕੇ ਅਸੀਂ ਆਪਣੀ ਜ਼ਮੀਨ ਛੁਡਾ ਲਈਏ। ਇੱਕ ਉਹਨਾਂ ਕਰਕੇ ਪੋਸੀਬਲ ਹੈ। ਮੈਨੂੰ ਲੱਗਦਾ ਸ਼ਾਇਦ ਅਗਰ ਉਹ ਨਹੀਂ ਹੁੰਦੇ, ਮੈਂ ਰਿਐਲਿਟੀ ਦੱਸ ਰਹੀ ਹਾਂ, ਮੈਂ ਇਹ ਕੈਮਰੇ ਲਈ ਨਹੀਂ ਦੱਸ ਰਹੀ, ਕਿਸੇ ਚੀਜ਼ ਲਈ ਨਹੀਂ ਦੱਸ ਰਹੀ, ਮੈਂ ਇਹ ਰਿਐਲਿਟੀ ਹੈ ਕਿ ਸ਼ਾਇਦ ਇਹ ਪੈਸੇ ਕਦੇ ਵਾਪਿਸ ਨਹੀਂ ਆਉਂਦੇ। ਮੈਂ ਸ਼ੋਰ ਸ਼ੋਰ ਹਾਂ ਔਰ ਬਹੁਤ ਲੋਕਾਂ ਦੇ ਪੈਸੇ ਡੁੱਬ ਗਏ ਹੈ ਔਰ ਡੁੱਬ ਰਹੇ ਹੈ। ਇਹ ਰਿਐਲਿਟੀ ਹੈ ਪੰਜਾਬ।
ਤਾਂ ਇਹ ਸਾਰੇ ਮਸਲੇ ਦੇ ਵਿੱਚੋਂ ਇੱਕ ਗੱਲ ਬੜੀ ਧਿਆਨ ਮੰਗਦੀ ਹੈ ਜਿਹੜੀ ਬੀਬਾ ਜੀ ਨੇ ਕਹੀ ਆ ਕਿ ਇਹਨਾਂ ਨੇ ਜ਼ਮੀਨ ਗਹਿਣੇ ਰੱਖ ਕੇ ਪੈਸੇ ਦਿੱਤੇ ਸੀ ਏਜੰਟ ਨੂੰ। ਤਾਂ ਇਹ ਕਹਿੰਦੇ ਨੇ ਜੇ ਭਾਨਾ ਸਿੱਧੂ ਜੇ ਭਾਨਾ ਸਿੱਧੂ ਸਾਡੇ ਪੈਸੇ ਨਾ ਦਵਾਉਂਦਾ ਤਾਂ ਹੋ ਸਕਦਾ ਅਸੀਂ ਆਪਦੀ ਜ਼ਮੀਨ ਗਹਿਣੇ ਪਈ ਨਾ ਛਡਾਉਂਦੇ। ਤਾਂ ਇਹਨਾਂ ਨੇ ਕਿਹਾ ਕਿ ਹੁਣ ਸਾਨੂੰ ਉਮੀਦ ਆ ਸਾਡੇ ਪੈਸੇ ਵੀ ਵਾਪਸ ਆ ਗਏ ਤੇ ਅਸੀਂ ਆਪਣੀ ਗਹਿਣੇ ਪਈ ਜ਼ਮੀਨ ਵੀ ਵਾਪਸ ਛਡਾ ਲਾਂਗੇ। ਤਾਂ ਘੱਟੋ ਘੱਟ ਇੰਨਾ ਕੁ ਤਾਂ ਯੋਗਦਾਨ ਉਸ ਬੰਦੇ ਦਾ ਹੈਗਾ ਜਿਹੜਾ ਨਾਲ ਖੜਿਆ। ਤੇ ਬਿਲਕੁਲ ਉਦਾਹਰਨਾਂ ਨੇ ਤੁਹਾਡੇ ਸਾਹਮਣੇ, ਅਸੀਂ ਹੋਰ ਵੀ ਲੋਕ ਅੱਗੇ ਸਾਹਮਣੇ ਲੈ ਕੇ ਆਵਾਂਗੇ ਜਿਨ੍ਹਾਂ ਦੀ ਉਸ ਬੰਦੇ ਨੇ ਮਦਦ ਕੀਤੀ ਆ, ਜਿਨ੍ਹਾਂ ਦੇ ਨਾਲ ਉਹ ਖੜੇ ਆ। ਤਾਂ ਜਿਹੜੇ ਉੱਤੇ ਇਲਜ਼ਾਮ ਲੱਗ ਰਹੇ ਨੇ ਦਸ ਹਜ਼ਾਰ ਦੇ, ਤਾਂ ਜਿਹੜਾ ਲੱਖਾਂ ਰੁਪਏ ਦੇ ਕੰਮ ਕਰਵਾ ਸਕਦਾ, ਕਰੋੜਾਂ ਦੇ ਕੰਮ ਕਢਵਾ ਸਕਦਾ, ਤਾਂ ਬੇਸ ਸਮਝੋਂ ਬਾਹਰ ਦੀ ਗੱਲ ਆ ਕਿ ਉਹ ਦਸ ਹਜ਼ਾਰ ਕਿਸੇ ਦੇ ਏਜੰਟ ਤੋਂ ਕਿਵੇਂ ਮੰਗ ਸਕਦਾ। ਤਾਂ ਮੇਰੇ ਨਾਲ ਸਿਮਰ ਦੇ ਹਸਬੈਂਡ ਵੀ ਨੇ, ਗੱਲਬਾਤ ਕਰਦੇ ਹਾਂ। ਸਵਾਗਤ ਹੈ ਬਾਈ akhar ਦੇ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੁਹਾਡੇ ਵਾਈਫ ਦਾ ਜਿਸ ਤਰ੍ਹਾਂ ਇਹਨਾਂ ਨੇ ਸਾਰਾ ਦੱਸਿਆ ਕਿ ਮਸਲਾ ਹੱਲ ਹੋਇਆ, ਮਤਲਬ ਮੈਂ ਤਾਂ ਬਸ ਇਸ ਵਿਸ਼ੇ ਦੀ ਗੱਲ ਕਰਨਾ ਚਾਹੂੰਗਾ ਕਿਉਂਕਿ ਭਾਨੇ ਸਿੱਧੂ ਦੇ ਇੱਕ ਪਰਚਾ ਕਰਵਾ ਦਰਜ ਕਰਵਾਇਆ ਕਿਸੇ ਏਜੰਟ ਨੇ, ਬੀਬੀ ਨੇ, ਕਿ ਭਾਨਾ ਸਿੱਧੂ ਮੇਰੇ ਤੋਂ ਦਸ ਹਜ਼ਾਰ ਰੁਪਇਆ ਮੰਗਦਾ ਸੀ ਵੀ ਧਰਨਾ ਫੇਰ ਚੱਕੂੰਗਾ, ਮੈਨੂੰ ਦਸ ਹਜ਼ਾਰ ਰੁਪਇਆ ਮੇਰੇ ਖਾਤੇ 'ਚ ਪਾ, ਵੀ ਮੈਨੂੰ ਦਸ ਹਜ਼ਾਰ ਰੁਪਇਆ ਭੇਜ। ਤਾਂ ਤੁਹਾਨੂੰ ਲੱਗਦਾ ਤੁਸੀਂ ਪਹਿਲਾਂ ਏਜੰਟਾਂ ਦੇ ਤੱਕੇ ਪਹਿਲਾਂ ਚੜੇ, ਫਿਰ ਭਾਨੇ ਕੋਲੇ ਗਏ, ਤੇ ਹੁਣ ਉਸ ਬੰਦੇ ਤੇ ਇਲਜ਼ਾਮ ਲੱਗ ਰਹੇ ਨੇ ਦਸ ਹਜ਼ਾਰ ਕਿ ਉਹ ਪਰਚਾ ਪਤਾ, ਉਹ ਪੁਲਿਸ ਹਿਰਾਸਤ 'ਚ।
ਬਾਈ ਇਹ ਹੋ ਹੀ ਨਹੀਂ ਸਕਦਾ, ਇਹ ਕਦੇ ਵੀ ਨਹੀਂ ਹੋ ਸਕਦਾ। ਪੰਜਾਬ ਦੇ ਹੱਕ 'ਚ ਸਿਰਫ ਦੋ ਤਿੰਨ ਬੰਦੇ ਨੇ ਜਿਹੜੇ ਖੜਦੇ ਨੇ ਤੇ ਇਹ ਐਦਾਂ ਹੀ ਖੜਦੇ ਰਹਿਣ। ਸਾਨੂੰ ਵੀ ਚਾਹੀਦਾ ਕਿ ਉਹਨਾਂ ਦਾ ਸਾਥ ਦਈਏ, ਸਾਡਾ ਸਾਥ ਬਣਦਾ। ਜੇ ਅਸੀਂ ਸਾਥ ਨਾ ਦੇਵਾਂਗੇ ਤਾਂ ਸਾਡੇ ਲਈ ਸਾਡੇ ਹੱਕ 'ਚ ਕੋਈ ਨਹੀਂ ਖੜੂਗਾ ਬਾਈ। ਜਿਹੜਾ ਬੰਦਾ ਇੰਨੇ ਲੋਕਾਂ ਦੇ ਪੈਸੇ ਛੁਡਵਾ ਸਕਦਾ ਉਹਨੂੰ ਘੱਟ ਹੈ, ਜੇ ਸਾਡੇ ਤੋਂ ਵੀ ਪੰਜ ਦਸ ਹਜ਼ਾਰ ਰੁਪਈਆ ਮੰਗਦਾ ਤਾਂ ਅੱਜ ਨੂੰ ਉਹ ਕਰੋੜਾਂ ਰੁਪਏ ਇਕੱਠਾ ਕਰ ਲੈਂਦਾ ਘਰੀ ਬਾਈ, ਪਰ ਉਹ ਨਹੀਂ, ਐਵੇਂ ਦਾ ਬੰਦਾ ਕਦੇ ਵੀ ਨਹੀਂ ਕਰ ਸਕਦਾ ਬਾਈ।
ਅੱਛਾ, ਤੁਸੀਂ ਭਾਨੇ ਕੋਲੇ ਉਹਦੇ ਜਦੋਂ ਮੈਂ ਪਿੱਛੇ ਆਉਣਾ, ਜਦੋਂ ਤੁਸੀਂ ਤੁਹਾਨੂੰ ਪਤਾ ਲੱਗ ਗਿਆ ਜਦੋਂ ਤੁਹਾਨੂੰ ਜਿਵੇਂ ਤੁਹਾਡੇ ਨਾ ਮੈਸੇਜ ਨੇ ਦੱਸਿਆ ਕਿ ਸਾਨੂੰ ਭਿਣਕ ਜੀ ਪੈ ਗਈ ਸੀ ਵੀ ਵੀਜ਼ਾ ਤਾਂ ਆਉਣਾ ਨਹੀਂ, ਰਿਫਿਊਜ਼ਲ ਆ, ਇਹ ਸਾਨੂੰ ਟਾਲ ਰਿਹਾ ਏਜੰਟ ਹੁਣ। ਤਾਂ ਜਦੋਂ ਤੁਸੀਂ ਪਹਿਲਾਂ ਏਜੰਟ ਕੋਲੇ ਜਾਂਦੇ ਸੀ, ਭਾਨੇ ਕੋਲੇ ਜਾਣ ਤੋਂ ਪਹਿਲਾਂ, ਤਾਂ ਕੀ ਐਟੀਟਿਊਡ ਸੀ ਉਹਨਾਂ ਦਾ ਤੁਹਾਡੇ ਪ੍ਰਤੀ?
ਬਾਈ ਉਹਨਾਂ ਦਾ ਐਟੀਟਿਊਡ ਬਹੁਤ ਗੰਦਾ ਸੀਗਾ। ਉਹ ਚਾਹੁੰਦੇ ਸੀਗੇ ਵੀ ਇਹ ਸਾਡੇ ਕੋਲੇ ਆ ਤਾਂ ਗਏ, ਪਰ ਇਹਨਾਂ ਨੂੰ ਅਸੀਂ ਕੁਛ ਕਹੀਏ ਵੀ ਨਾ ਤੇ ਇਹ ਸਮਝ ਵੀ ਸਾਰਾ ਕੁਛ ਜਾਣ ਵੀ ਤੁਹਾਡੇ ਪੈਸੇ ਨਹੀਂ ਮਿਲਦੇ। ਉਹਨਾਂ ਦਾ ਇਹੀ ਰਹਿੰਦਾ ਸੀਗਾ। ਪਹਿਲਾਂ ਕੁੜੀਆਂ ਦਿਖਾਉਂਦੇ ਨੇ ਵੀ ਕੁੜੀਆਂ ਆਉਂਦੀਆਂ ਨੇ ਉਦੋਂ ਉਦੋਂ ਤੱਕ।
ਜਦੋਂ ਤੱਕ ਪੈਸੇ ਨਹੀਂ ਦਿੰਦੇ ਉਦੋਂ ਕੁੜੀਆਂ ਟਰੀਟ ਕਰਦੀਆਂ ਨੇ, ਗੱਲਬਾਤ ਕਰਦੀਆਂ ਨੇ?
ਹਾਂਜੀ ਬਾਈ, ਉਦੋਂ ਤੱਕ ਕੁੜੀਆਂ ਆਉਂਦੀਆਂ ਨੇ, ਉਸ ਤੋਂ ਬਾਅਦ ਜਦੋਂ ਪੈਸੇ ਉਹਨਾਂ ਦਾ ਮਨ ਹੁੰਦਾ ਵੀ ਨਹੀਂ ਦੇਣੇ ਤਾਂ ਉਦੋਂ ਬਾਅਦ ਬਾਊਂਸਰ ਆਉਂਦੇ ਨੇ। ਬਾਊਂਸਰ ਵੀ ਇੱਕ ਤੋਂ ਇੱਕ ਆਉਂਦਾ ਅਤੇ ਉਹ ਸਿੱਧਾ ਸਪਸ਼ਟ ਕਰ ਦਿੰਦਾ ਵੀ ਭਾਈ ਤੁਹਾਡੇ ਪੈਸੇ ਨਹੀਂ ਮਿਲਦੇ, ਤੁਸੀਂ ਜਾਓ ਇੱਥੋਂ।
ਨਹੀਂ, ਇਹ ਤੁਹਾਡੇ ਨਾਲ ਹੋਇਆ ਜਦੋਂ ਤੁਸੀਂ ਬਾਅਦ ਚ ਪੈਸੇ ਮੰਗਣ ਗਏ ਸੀ ਉਹਨਾਂ ਤੋਂ ਕਿ ਸਾਡੇ ਪੈਸੇ ਵਾਪਸ ਕਰੋ, ਤਾਂ ਫਿਰ ਤੁਹਾਡੇ ਅੱਗੇ ਬਾਉਂਸਰ ਕਰਦੇ ਸੀ?
ਬਾਈ ਜੀ ਅਸੀਂ ਨਾ ਉੱਥੇ ਜਾ ਜਾ ਕੇ ਖੁਦ ਅਸੀਂ ਰੋਏ ਵੀ ਹਾਂ। ਉੱਥੇ ਜਾ ਜਾ ਅਸੀਂ ਉਦੋਂ ਤੱਕ ਰੋਂਦੇ ਰਹੇ ਹਾਂ ਜਦੋਂ ਤੱਕ ਅਸੀਂ ਬਾਈ ਕੋਲੇ ਨਹੀਂ ਗਏ। ਜਦੋਂ ਅਸੀਂ ਬਾਈ ਕੋਲੇ ਗਏ, ਬਾਈ ਤੋਂ ਜਾਣ ਤੋਂ ਬਾਅਦ ਅਸੀਂ ਉਸੇ ਆਫਿਸ 'ਚ ਜਾ ਕੇ ਸਾਡੇ ਚਿਹਰੇ, ਉਹਨਾਂ ਦੇ ਚਿਹਰੇ ਉਦਾਸ ਸੀ, ਸਾਡੇ ਚਿਹਰੇ ਖੁਸ਼ ਸੀ। ਕਿੱਥੇ ਉਹਨਾਂ ਦੇ ਖੁਸ਼ ਹੁੰਦੇ ਸੀ, ਸਾਡੇ ਚਿਹਰੇ ਰੋਣ ਵਾਲੇ ਹੁੰਦੇ ਸੀ। ਪਰ ਅਸੀਂ ਉਦੋਂ ਖੁਸ਼ ਹੁੰਦੇ ਸੀਗੇ ਜਾ ਕੇ ਜਦੋਂ ਭਾਨੇ ਸਿੱਧੂ ਨਾਲ ਗੱਲ ਕਰਵਾਈ ਬਾਈ ਦੀ। ਉਹ
ਅੱਛਾ, ਭਾਨੇ ਕੋਲੇ ਜਾਣ ਤੋਂ ਪਹਿਲਾਂ ਤੁਸੀਂ ਇਹ ਜਿਹੜੇ ਤੁਹਾਡੇ ਏਜੰਟ ਪੈਸੇ ਨਹੀਂ ਸੀ ਵਾਪਸ ਕਰ ਰਿਹਾ, ਤਾਂ ਤੁਸੀਂ ਉਹਨੂੰ ਕਿਹਾ ਕਿ ਅਸੀਂ ਤੁਹਾਡੀ ਪੁਲਿਸ ਕੰਪਲੇਂਟ ਕਰਾਂਗੇ ਜਾਂ ਕੋਈ ਹੋਰ ਕਿਸੇ ਕਾਨੂੰਨੀ ਤਰੀਕੇ, ਮਤਲਬ ਹੋਰ ਜਿਸ ਤਰ੍ਹਾਂ, ਹਨਾ?
ਬਾਈ ਜੀ ਉਹ ਡਰਦੀ ਨਹੀਂ ਹੈਗੀ ਕਿਸੇ ਤੋਂ, ਨਾ ਉਹਨਾਂ ਨੂੰ ਸਰਕਾਰਾਂ ਦਾ ਡਰ ਹੈ, ਨਾ ਉਹਨਾਂ ਨੂੰ ਪੁਲਿਸ ਵਾਲਿਆਂ ਦਾ ਡਰ ਹੈ, ਨਾ ਉਹਨਾਂ ਨੂੰ ਕਾਸੇ ਦਾ ਨਹੀਂ ਡਰ। ਉਹ ਤਾਂ ਖੁਦ ਕਹਿੰਦੇ ਨੇ ਵੀ ਕਰ ਦਿਓ ਕੇਸ, ਦਾ ਕੀ ਹੋ ਜਾਊਗਾ, ਕਰ ਦਿਓ। ਕਿਉਂਕਿ
ਨਹੀਂ, ਅੱਛਾ, ਏਜੰਟ ਇਹ ਕਹਿੰਦੇ ਨੇ ਵੀ ਪੁਲਿਸ ਕੇਸ ਕਰਾ ਦਿਓ ਸਾਡੇ ਤੇ,
ਬਾਈ ਜੀ ਉਹਨਾਂ ਨੂੰ ਫਰਕ ਹੀ ਨਹੀਂ ਪੈਂਦਾ ਕੋਈ ਉਹਨਾਂ।
ਤੁਹਾਨੂੰ ਕਿਹਾ ਇਹ ਗੱਲ?
ਹਾਂਜੀ ਬਾਈ, ਉਹਨਾਂ ਨੇ ਤਾਂ ਬਥੇਰਾ ਕਿਹਾ ਵੀ ਤੁਸੀਂ ਜਿਵੇਂ ਕਰਨਾ, ਪੈਸੇ ਤਾਂ ਤੁਹਾਨੂੰ ਇੰਨੇ ਕਹਿ ਤੇ ਆਹ ਨੱਬੇ ਤੋਂ ਇੱਕ ਰੁਪਈਆ ਨਹੀਂ ਮਿਲਦਾ ਵੱਧ, ਤੁਸੀਂ ਤੁਹਾਨੂੰ ਇਹ ਦੇਵਾਂਗੇ, ਲੈਣਾ ਲਓ, ਨਹੀਂ ਲੈਣਾ ਅਸੀਂ। ਮੈਂ ਉਹਨੂੰ ਖੁਦ ਕਿਹਾ ਵੀ ਅਸੀਂ ਤੁਸੀਂ ਨੱਬੇ ਦੇ ਰਹੇ ਹੋ, ਅਸੀਂ ਨੱਬੇ ਵੀ ਨਹੀਂ ਲੈਂਦੇ। ਕਹਿੰਦੇ ਫਿਰ ਜੋ ਤੁਸੀਂ ਕਰਨਾ ਕਰ ਲਓ। ਉਹਨਾਂ ਨੂੰ ਬਾਈ ਕਿਸੇ ਕੇਸ ਤੋਂ ਨਹੀਂ ਡਰ ਲੱਗਦਾ, ਕਿਉਂਕਿ ਇਹਨਾਂ ਦੇ ਬਾਈ ਸਾਰਿਆਂ ਦੇ ਬੰਦੇ ਹੁੰਦੇ ਨੇ, ਇਹ ਪੁਲਿਸ ਵਾਲਿਆਂ ਦਾ ਹੱਥ ਵਿੱਚ ਹੁੰਦਾ ਬਾਈ, ਤਾਂ ਐਵੇਂ ਦਾ ਕੁਛ ਹੋ ਰਿਹਾ ਪੰਜਾਬ 'ਚ। ਨਹੀਂ ਐਵੇਂ ਦਾ ਕੁਛ ਨਾ ਹੋਵੇ ਜੇ ਪੁਲਿਸ ਸਪੋਰਟ ਕਰੇ।
ਤੇ ਦੂਜਾ ਫਿਰ ਜਦੋਂ ਤੁਸੀਂ ਭਾਨੇ ਕੋਲੇ ਗਏ, ਫਿਰ ਉਸ ਤੋਂ ਬਾਅਦ ਕਦੋਂ ਕਿੰਨੇ ਕੁ ਟਾਈਮ 'ਚ ਮਸਲਾ ਹੱਲ ਹੋ ਗਿਆ ਸੀ?
ਬਾਈ ਜਦੋਂ ਅਸੀਂ ਭਾਨੇ ਬਾਈ ਕੋਲੇ ਗਏ ਹਾਂ, ਉਦੋਂ ਬਾਅਦ ਸਾਡੇ ਦਸ ਦਿਨਾਂ 'ਚ ਹੀ ਪੈਸੇ ਆਉਣ ਲੱਗ ਗਏ ਸੀ।
ਅੱਛਾ, ਦਸ ਦਿਨਾਂ ਤੋਂ ਬਾਅਦ ਹੌਲੀ ਹੌਲੀ ਕਰਕੇ ਉਹਨਾਂ ਨੇ ਪੈਸੇ ਪਾਉਣੇ।
ਹੌਲੀ ਹੌਲੀ ਕਰਕੇ ਬਾਈ ਉਹਨਾਂ ਨੇ ਕਦੀ ਪੰਜਾਹ ਪਾਤਾ, ਕਦੀ ਤੀਹ ਪਾਤਾ, ਕਦੀ ਲੱਖ ਪਾਤਾ, ਐਵੇਂ ਕਰਕੇ ਸਾਡੇ ਪੈਸੇ ਮੁੜੇ ਨੇ। ਪਰ ਦੇਖੋ ਬਾਈ ਦਾ ਖੌਫ ਦੇਖੋ ਕਿੰਨਾ, ਬਾਈ ਜੇਲ੍ਹ 'ਚ ਵੀਹ ਤਰੀਕ ਨੂੰ ਗਏ ਨੇ, ਸਾਡੇ ਕੱਲ੍ਹ ਪੈਸੇ ਆਏ ਨੇ। ਬਾਈ ਨਾਲ ਜੇਲ੍ਹ 'ਚ ਵਗ ਗਿਆ ਸੀ, ਪਰ ਸਾਡੇ ਜਿਹੜੇ ਪੈਸੇ ਰਹਿ ਗਏ ਸੀਗੇ ਉਹ ਕੱਲ੍ਹ ਆਏ ਨੇ। ਇਹ ਬਾਈ ਕਰਕੇ ਹੀ ਹੋ ਸਕਦਾ। ਮੈਂ ਲੋਕਾਂ ਨੂੰ ਵੀ ਕਹਿਣਾ ਚਾਹੁੰਦਾ ਵੀ ਬਾਈ ਦਾ ਜਿੰਨਾ ਹੋ ਸਕੇ ਸਾਥ ਦਿਓ, ਕਿਉਂਕਿ ਨਹੀਂ ਤਾਂ ਲੋਕ ਦੇਖੋ ਤੁਹਾਨੂੰ ਪਤਾ ਹੀ ਹੈ ਸਾਰੇ ਬਾਹਰ ਨੂੰ ਜਾਈ ਜਾਂਦੇ ਨੇ, ਕਹਿੰਦੇ ਨੇ ਵੀ ਇੱਥੇ ਕੰਮ ਨਹੀਂ, ਕੋਈ ਸਾਥ ਨਹੀਂ ਦਿੰਦਾ। ਜਿਹੜੇ ਹੈਗੇ ਨੇ ਉਹਨਾਂ ਨੂੰ ਬਾਈ ਨੂੰ ਸੰਭਾਲ ਕੇ ਚਾਹੀਦਾ, ਬਾਈ ਦੀ ਫੁ- ਪੂਰੀ ਸਪੋਰਟ ਕਰਨੀ ਚਾਹੀਦੀ ਹੈ।
ਹੁਣ ਉਹਨੇ ਤੁਹਾਡਾ ਮਸਲਾ ਹੱਲ ਕੀਤਾ, ਜਿਵੇਂ ਤੁਸੀਂ ਕਿਹਾ ਕਿ ਅਸੀਂ ਤਾਂ ਜ਼ਮੀਨ ਗਹਿਣੇ ਰੱਖੀ ਸੀ, ਫੇਰ ਪੈਸੇ ਜ਼ਮੀਨ ਵਾਲੇ ਪੈਸੇ ਏਜੰਟ ਨੂੰ ਦਿੱਤੇ ਸੀ।
ਹਾਂਜੀ
ਹੁਣ ਜਿਵੇਂ ਤੁਹਾਡੀ ਮਿਸਿਸ ਨੇ ਆਖਿਆ ਕਿ ਜੇ ਸ਼ਾਇਦ ਭਾਨੇ ਸਿੱਧੂ ਕਰਕੇ ਸਾਡੇ ਪੈਸੇ ਵਾਪਸ ਨਾ ਆਉਂਦੇ ਤਾਂ ਸ਼ਾਇਦ ਅਸੀਂ ਗਹਿਣੇ ਪਈ ਜ਼ਮੀਨ ਨਾ ਛਡਵਾ ਸਕਦੇ, ਪਰ ਹੁਣ ਉਹ ਤੁਹਾਡੇ ਨਾਲ ਖੜ੍ਹਿਆ।
ਹਾਂਜੀ
ਹੁਣ ਤੁਹਾਡੇ ਵਰਗੇ ਹੋਰ ਵੀ ਤੁਹਾਨੂੰ ਬਹੁਤ ਸੁਣਦੇ ਹੋਣਗੇ। ਹੁਣ ਤੁਹਾਡਾ ਫਰਜ਼ ਆ ਜੋ ਤੁਹਾਡੇ ਨਾਲ ਖੜਿਆ ਕਿ ਤੁਸੀਂ ਸਾਰੇ ਉਹ ਲੋਕ ਉਹਦੇ ਨਾਲ ਖੜੋਗੇ ਜਿਨ੍ਹਾਂ ਦਾ ਉਹਨੇ ਫਾਇਦਾ ਕੀਤਾ।
ਬਾਈ ਮੈਂ ਤਾਂ ਆਪ ਸਾਰਿਆਂ ਨੂੰ ਅਪੀਲ ਕਰਦਾ ਵੀ ਬਾਅਦ ਚੋਂ ਆਪਾਂ ਨੂੰ ਘਰੇ ਬੈਠੇ ਕਹਿ ਦਿੰਦੇ ਆ ਵੀ ਉਹ ਗੱਦਾਰ ਹੈ, ਜੇ ਹੈ ਉਹ ਹੈ। ਆਪਾਂ ਐਂ ਕਹਿ ਕਹਿ ਕੇ ਪਹਿਲਾਂ ਵੀ ਆਪਾਂ ਬਹੁਤ ਮਰਵਾ ਤੇ, ਤੁਹਾਨੂੰ ਪਤਾ ਹੀ ਹੈ ਕਿਹੜੇ ਕਿਹੜੇ ਮਰੇ ਨੇ, ਜਿਹੜੇ ਪੰਜਾਬ ਲਈ ਖੜ੍ਹੇ ਨੇ, ਜਿਹੜੇ ਜਿਉਂਦੇ ਨੇ, ਜਿਹੜੇ ਜੇਲ੍ਹਾਂ 'ਚ ਨੇ, ਉਹਨਾਂ ਦਾ ਆਪਾਂ ਨੂੰ ਆਪਣਾ ਖੁਦ ਦਾ ਇੱਕ ਉਹ ਹੁੰਦਾ ਹੱਕ ਬਣਦਾ ਵੀ ਆਪਾਂ ਉਹਨਾਂ ਦੀ ਜਾ ਕੇ ਮਦਦ ਕਰੀਏ, ਪੂਰੀ ਸਪੋਰਟ ਕਰੀਏ ਆਪਾਂ ਉਹਨਾਂ ਦੀ।
ਸੋ ਤਾਂ ਗੱਲਬਾਤ ਤੁਸੀਂ ਸੁਣੀ, ਜਿਸ ਤਰ੍ਹਾਂ ਇਹਨਾਂ ਦੇ ਅਸੀਂ ਜੇ ਕੋਈ ਚਾਹੇ, ਜੇ ਕਿਸੇ ਨੂੰ ਲੱਗਦਾ ਕਿ ਇਹ ਐਵੇਂ ਹੀ ਗੱਲਬਾਤ ਹੋ ਰਹੀ ਹੈ, ਗੱਲਬਾਤ ਐਵੇਂ ਨਹੀਂ ਹੋ ਰਹੀ, ਸਾਡੀ ਫੇਸਬੁੱਕ ਤੋਂ ਸਾਡਾ ਨੰਬਰ ਲੈ ਕੇ ਸਾਨੂੰ ਮੈਸੇਜ ਕਰਕੇ ਇਹਨਾਂ ਦਾ ਨੰਬਰ ਲੈ ਸਕਦਾ, ਤਾਂ ਇਹ ਸਾਰੇ ਸਬੂਤ ਵੀ ਦਿਖਾਉਣ ਨੂੰ ਤਿਆਰ ਨੇ ਕਿ ਕਿਵੇਂ ਕਿਵੇਂ ਏਜੰਟਸ ਨੂੰ ਪੈਸੇ ਗਏ ਆ ਤੇ ਕਿਸ ਤਰ੍ਹਾਂ ਭਾਨੇ ਦੇ ਕਹਿਣ ਤੋਂ ਬਾਅਦ ਇਹਨਾਂ ਦੇ ਪੈਸੇ ਵਾਪਸ ਆਏ ਨੇ। ਤਾਂ ਇਹ ਉਹ ਲੋਕ ਨੇ ਜਿਨ੍ਹਾਂ ਦਾ ਫਾਇਦਾ ਹੋਇਆ, ਤਾਂ ਜਿਹੜੇ ਕਹਿੰਦੇ ਨੇ ਕਿ ਜੇ ਸਾਡਾ ਫਾਇਦਾ ਭਾਨੇ ਕਰਕੇ ਹੋਇਆ ਤਾਂ ਅਸੀਂ ਵੀ ਕਿਸੇ ਵੀ ਹਾਲ 'ਚ ਤੇ ਭਾਨੇ ਦੇ ਨਾਲ ਖੜਾਂਗੇ। ਤੇ ਨਾਲੇ ਜਿਹੜਾ ਦਸ ਹਜ਼ਾਰ ਦਾ ਇਲਜ਼ਾਮ ਆ ਕਿ ਭਾਨਾ ਸਿੱਧੂ ਦਸ ਹਜ਼ਾਰ ਮੰਗਦਾ, ਤਾਂ ਉਹ ਕਹਿੰਦੇ ਕਿ ਜੇ ਸਾਡੇ ਵਰਗਿਆਂ ਤੋਂ ਹਜ਼ਾਰਾਂ ਲੋਕਾਂ ਦਾ ਉਹਨੇ ਫਾਇਦਾ ਕੀਤਾ, ਜੇ ਸਾਡੇ ਤੋਂ ਪੰਜ ਪੰਜ ਦਸ ਦਸ ਹਜ਼ਾਰ ਲੈ ਕੇ ਇਕੱਠੇ ਕਰਦਾ ਤਾਂ ਤਾਂ ਵੀ ਉਹ ਕਰੋੜਾਂ ਰੁਪਏ ਇਕੱਠੇ ਕਰ ਲੈਂਦਾ, ਕਿਉਂਕਿ ਜਿਹਦਾ ਉਹਨੇ ਲੱਖਾਂ ਦਾ ਫਾਇਦਾ ਕੀਤਾ, ਕਿਸੇ ਦਾ ਪੰਜ ਲੱਖ ਦਾ, ਕਿਸੇ ਦਾ ਦਸ ਲੱਖ ਦਾ, ਤਾਂ ਉਹ ਕੋ ਪੰਜ ਦਸ ਹਜ਼ਾਰ ਦੇਣਾ ਉਹਦੇ ਲਈ ਬਾਹਲਾ ਨਹੀਂ, ਇਹ ਵੀ ਹੱਸ ਕੇ ਦਿੰਦੇ। ਪਰ ਇਹ ਕਹਿੰਦੇ ਸਾਤੋਂ ਉਹਨੇ ਨਾ ਕਦੇ ਪੰਜੀ ਮੰਗੀ ਆ ਤੇ ਨਾ ਸਾਨੂੰ ਕਦੇ ਲੱਗਿਆ ਕਿ ਇਹੋ ਜਿਹੀ ਉਹਦੀ ਇੱਛਾ। ਤਾਂ ਤੁਸੀਂ ਅੱਖਰ ਦੇ ਨਾਲ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ।